ludhiana ਦੇ ਵਿੱਚ ਪੁਲਿਸ ਨੇ ਅਚਾਨਕ ਸੁਰੱਖਿਆ ਜਿਹੜੀ ਆ ਵਧਾ ਦਿੱਤੀ ਆ। ਸਰਕਾਰੀ ਬਿਲਡਿੰਗਾਂ ਦੇ ਬਾਹਰ ਮੁਲਾਜ਼ਮ ਜਿਹੜੇ ਨੇ ਤੈਨਾਤ ਕੀਤੇ ਗਏ ਨੇ, ਬੰਕਰ ਵੀ ਜਿਹੜੇ ਨੇ ਵਿਸ਼ੇਸ਼ ਬਣਾਏ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ। ਇਸ ਵਕਤ ਅਸੀਂ ludhiana ਦੇ ਜਗਰਾਉਂ ਪੁਲ ਦੇ ਨੇੜੇ ਹੈਗੇ ਆ। ਡਿਵੀਜ਼ਨ ਨੰਬਰ ਸੱਤ ਤੁਸੀਂ ਦੇਖ ਸਕਦੇ ਹੋ ਥਾਣਾ ਹੈਗਾ ਵਾ, ਡਿਵੀਜ਼ਨ ਨੰਬਰ ਪੰਜ, ਤਾਂ ਇਸ ਦੇ ਬਾਹਰ ਇੱਕ ਵਿਸ਼ੇਸ਼ ਬੁਲਟ ਪ੍ਰੂਫ ਬੰਕਰ ਬਣਾਇਆ ਗਿਆ ਵਾ। ਉਸ ਦੇ ਵਿੱਚ ਜਿਹੜਾ ਵਾ ਮੁਲਾਜ਼ਮ ਤੈਨਾਤ ਕੀਤਾ ਗਿਆ ਵਾ। ਉਸ ਦੇ ਨਾਲ ਨਾਲ ਪੀਸੀਆਰ ਜਿਹੜੀ ਵੈਨ ਹੁੰਦੀ ਆ ਉਹ ਵੀ ਤੈਨਾਤ ਕੀਤੀ ਗਈ ਆ। ਉਸ ਦੇ ਉੱਤੇ ਜੋ ਕੈਮਰੇ ਨੇ ਲਗਾਏ ਗਏ ਨੇ, ਹਰ ਤਰਫ ਤੇ ਜਿਹੜਾ ਐਂਗਲ ਦੇ ਉੱਤੇ ਇਹ ਕੈਮਰਾ ਜਿਹੜਾ ਵਾ ਲਗਾਇਆ ਗਿਆ ਵਾ। ਇੱਥੇ ਵੀ ਦੱਸ ਦਿੰਦੇ ਆ ਕਿ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਇੱਕ ਮੇਲ ਦੇ ਜ਼ਰੀਏ ਪ੍ਰਸ਼ਾਸਨ ਨੂੰ ਥ੍ਰੈਟ ਆਇਆ ਵਾ, ਤਾਂ ਇਹ ਥ੍ਰੈਟ ਤੋਂ ਬਾਅਦ ਸੁਰੱਖਿਆ ਜਿਹੜੀ ਆ ਵਧਾਈ ਗਈ ਆ। ਜਿੰਨੇ ਵੀ ਸਰਕਾਰੀ ਦਫ਼ਤਰ ਨੇ, ਚਾਹੇ ਉਹ ਸਰਕਟ ਹਾਊਸ ਹੋਵੇ ਜਾਂ ਫਿਰ ਉਹ ਬੀਐਸਐਨਐਲ ਦਾ ਦਫ਼ਤਰ ਹੋਵੇ ਜਾਂ ਗਲਾਡਾ ਆਫਿਸ ਹੋਵੇ ਜਾਂ ਫਿਰ ਯੂਨੀਵਰਸਿਟੀ ਹੋਵੇ ਜਾਂ ਫਿਰ ਡੀਸੀ ਦਫ਼ਤਰ ਹੋਵੇ, ਉਸ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਇਹ ਮੁਲਾਜ਼ਮ ਜਿਹੜੇ ਨੇ ਤੈਨਾਤ ਕੀਤੇ ਗਏ ਨੇ। ਡਿਵੀਜ਼ਨ ਨੰਬਰ ਪੰਜ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਦਿੰਨੇ। ਇੱਥੇ ਵੀ ਦੱਸ ਦਿੰਨੇ ਕਿ ਜਿੰਨੇ ਵੀ ਜੋ ਲਿੰਕ ਰੋਡ ਦੇ ਨਾਲ ਜੋ ਥਾਣੇ ਲੱਗਦੇ ਨੇ ਜਾਂ ਫਿਰ ਜਿੱਥੇ ਜਿੱਥੇ ਸਰਕਾਰੀ ਦਫ਼ਤਰ ਨੇ, ਉੱਥੇ ਇਹ ਸੁਰੱਖਿਆ ਜਿਹੜੀ ਆ ਵਧਾਈ ਗਈ ਆ। ਤਾਂ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨੇ। ਜੋ ਸੂਤਰਾਂ ਤੋਂ ਜਾਣਕਾਰੀ ਹੈ ਕਿ ਪ੍ਰਸ਼ਾਸਨ ਨੂੰ ਇੱਕ ਈਮੇਲ ਰਾਹੀਂ ਧਮਕੀ ਆਈ ਹੈ, ਜਿਸ ਤੋਂ ਬਾਅਦ ਇਹ ਸੁਰੱਖਿਆ ਜਿਹੜੀ ਆ ਵਧਾਈ ਗਈ ਆ। ਇੱਥੇ ਇੱਕ ਤਸਵੀਰ ਦਿਖਾ ਦਿੰਨੇ, ਇੱਥੇ ਇੱਕ ਨੈਟ ਵੀ ਲਗਾਈ ਗਈ ਆ। ਅਗਰ ਕਿਸੇ ਤਰ੍ਹਾਂ ਦੀ ਕੋਈ ਚੀਜ਼ ਵਿਅਕਤੀ ਥਰੋ ਕਰਦਾ ਵਾ ਤਾਂ ਉਹ ਨੈਟ ਦੇ ਵਿੱਚ ਵੱਜ ਕੇ ਇਸ ਦੇ ਵਿੱਚ ਫਸ ਜਾਵੇ, ਤਾਂ ਇਸ ਤਰ੍ਹਾਂ ਦੀਆਂ ਜਾਲੀਆਂ ਜਿਹੜੀਆਂ ਵਾ ਉਹ ਲਗਾਈਆਂ ਗਈਆਂ ਨੇ। ਤਾਂ ਇਹ ਡਿਵੀਜ਼ਨ ਨੰਬਰ ਪੰਜ ਦੇ ਬਾਹਰ ਲਗਾਈ ਗਈ ਹੈ। ਇਸ ਤੋਂ ਇਲਾਵਾ ਹੋਰ ਥਾਵਾਂ ਤੇ ਜਿਹੜੀਆਂ ਜਾਲੀਆਂ ਲਗਾਈ ਜਾ ਰਹੀਆਂ ਨੇ। ਇਹ ਇਸੇ ਤਰ੍ਹਾਂ ਇੱਕ ਜਿਹੜਾ ਡੀਆਈਜੀ ਦਾ ਦਫ਼ਤਰ ਹੈਗਾ ਵਾ, ਉਸ ਦੇ ਬਾਹਰ ਵੀ ਇਸੇ ਤਰ੍ਹਾਂ ਮੁਲਾਜ਼ਮ ਜਿਹੜੇ ਨੇ ਤੈਨਾਤ ਕੀਤੇ ਗਏ ਨੇ। ਉੱਥੇ ਵੀ ਬੁਲਟ ਪ੍ਰੂਫ ਬੰਕਰ ਜਿਹੜੇ ਨੇ ਲਗਾਏ ਗਏ ਨੇ। ਤਾਂ ਅਚਾਨਕ ਜਿਹੜੀ ਸੁਰੱਖਿਆ ਵਧਾਈ ਗਈ ਆ। ਹਾਲਾਂਕਿ ਜੋ ਪੁਲਿਸ ਦੇ ਅਧਿਕਾਰੀ ਨੇ ਉਹਨਾਂ ਵੱਲੋਂ ਜਾਣਕਾਰੀ ਜਿਹੜੀ ਉਹ ਸਪਸ਼ਟ ਤੌਰ ਤੇ ਨਹੀਂ ਦਿੱਤੀ ਜਾ ਰਹੀ, ਪਰ ਸੂਤਰਾਂ ਤੋਂ ਜੋ ਜਾਣਕਾਰੀ ਹੈ ਕਿ ਇੱਕ ਪ੍ਰਸ਼ਾਸਨ ਨੂੰ ਇੱਕ ਈਮੇਲ ਆਈ ਹੈ ਜਿਸ ਦੇ ਵਿੱਚ ਸਰਕਾਰੀ ਦਫ਼ਤਰ ਨੂੰ ਉਡਾਨ ਦੀ ਜਿਹੜੀ ਆ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਜਿੰਨੇ ਵੀ ਲਿੰਕ ਦੇ ਲਿੰਕ ਰੋਡ ਦੇ ਨਾਲ ਸਰਕਾਰੀ ਦਫ਼ਤਰ ਨੇ, ਜਿਵੇਂ ਕਿ ਇਹ ਫਿਰੋਜ਼ਪੁਰ ਰੋਡ ਹੈਗਾ ਵਾ, ਤੁਸੀਂ ਦੇਖ ਸਕਦੇ ਹੋ ਫਿਰੋਜ਼ਪੁਰ ਰੋਡ ਤੋਂ ਜਦੋਂ ਆਪਾਂ ludhiana ਜਗਰਾਉਂ ਪੁਲ ਦੀ ਤਰਫ ਆਉਂਦੇ ਆ, ਇਸ ਰੋਡ ਦੇ ਵਿੱਚ ਚਾਹੇ ਗਲਾਡਾ ਆਫਿਸ ਆਂਦਾ ਹੋਵੇ, ਚਾਹੇ ਉਹ ਪੀਏਯੂ ਆਂਦਾ ਹੋਵੇ, ਜਾਂ ਫਿਰ ਸਰਕਟ ਹਾਊਸ ਆਂਦਾ ਹੋਵੇ, ਜਾਂ ਫਿਰ ਬੀਐਸਐਨਐਲ ਦਾ ਦਫ਼ਤਰ ਆਂਦਾ ਹੋਵੇ, ਇਹਦੇ ਵਿੱਚ ਹੀ ਡੀਸੀ ਦਫ਼ਤਰ ਅਤੇ ਪੁਲਿਸ ਕਮਿਸ਼ਨਰ ਦਾ ਦਫ਼ਤਰ ਆਂਦਾ ਵਾ, ਤਾਂ ਉੱਥੇ ਇਹ ਮੁਲਾਜ਼ਮ ਜਿਹੜੇ ਨੇ ਤੈਨਾਤ ਕੀਤੇ ਗਏ ਨੇ। ਪੁਲ ਆ, ਪੁਲ ਦੇ ਨੀਚੇ ਜਿਹੜਾ ਵਾ ਰੋਡ ਹੈਗਾ ਵਾ, ਉੱਥੇ ਥਾਣੇ ਬਣੇ ਹੋਏ ਨੇ, ਉੱਥੇ ਸਰਕਾਰੀ ਦਫ਼ਤਰ ਨੇ, ਤਾਂ ਪੁਲਾਂ ਦੇ ਉੱਤੇ ਇਹ ਮੁਲਾਜ਼ਮ ਜਿਹੜੇ ਨੇ ਤੈਨਾਤ ਕੀਤੇ ਗਏ ਨੇ। ਅਸੀਂ ਪ੍ਰਸ਼ਾਸਨ ਜੋ ਅਧਿਕਾਰੀ ਜਿਹੜੇ ਇੱਥੇ ਖੜੇ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਕੋਈ ਜਾਣਕਾਰੀ ਮਿਲ ਸਕੇ। ਸਰ, ਬੰਕਰ ਜਿਹੜੇ ਨੇ ਲਗਾਏ ਗਏ ਨੇ, ਉਸ ਦੇ ਬਾਰੇ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਸਰ, ਇਸ ਤਰ੍ਹਾਂ ਦੇ ਬੰਕਰ ਬਣਾਏ ਗਏ ਨੇ, ਸਿਕਿਉਰਿਟੀ ਤੈਨਾਤ ਕੀਤੀ ਗਈ ਹੈ, ਕੋਈ ਥ੍ਰੈਟ ਦੀ ਕੋਲ ਹੈਗੀ ਕੁਝ?
ਨਹੀਂ, ਇਹਦੇ ਬਾਰੇ ਤਾਂ ਕੋਈ ਅਫਸਰ, ਸੀਨੀਅਰ ਅਫਸਰ ਦੱਸ ਸਕਦੇ ਆ, ਪਰ ਮੇਰੇ ਹਿਸਾਬ ਨਾਲ ਵੀ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ, ਤੁਸੀਂ ਦੇਖ ਰਹੇ ਹੋ ਮੇਲਾ ਚੱਲ ਰਿਹਾ, ਉਹਦੇ ਕਰਕੇ ਸ਼ਹਿਰ ਦੀ ਸੁਰੱਖਿਆ ਵਧਾਈ ਗਈ ਜ਼ਿਆਦਾ।
ਜਿਸ ਤਰ੍ਹਾਂ ਇੱਥੇ ਜਾਲੀਆਂ ਲਗਾਈਆਂ ਗਈਆਂ ਨੇ, ਇਹ ਕਾਹਦੇ ਵਾਸਤੇ ਹੈ?
ਇਹ ਪਹਿਲਾਂ ਅਸੀਂ ਆਪਣੀ ਸੁਰੱਖਿਆ, ਫਿਰ ਪਬਲਿਕ ਦੀ ਸੁਰੱਖਿਆ, ਸਾਡੇ ਥਾਣੇ ਦੀ ਵੀ ਸੁਰੱਖਿਆ ਹੋਣੀ ਚਾਹੀਦੀ ਹੈ, ਉਸ ਕਰਕੇ ਲਗਾਈਆਂ ਗਈਆਂ।
ਇਸ ਰੋਡ ਤੇ ਬਹੁਤ ਸਾਰੇ ਸਰਕਾਰੀ ਦਫ਼ਤਰ ਵੀ ਨੇ, ਉਹਨਾਂ ਦੇ ਬਾਹਰ ਵੀ ਇਹ ਸੁਰੱਖਿਆ ਲਗਾਈ ਗਈ ਆ।
ਉਹਦੇ ਮੈਂ ਹੋਰ ਸੁਰੱਖਿਆ ਦਾ ਪਤਾ ਨਹੀਂ, ਅਸੀਂ ਆਪਣੇ ਨਾਕੇ ਤੇ ਖੜੇ ਆ, ਸਾਨੂੰ ਇੱਥੇ ਦਾ ਪਤਾ ਜੀ।
ਇਸ ਨਾਕੇ ਤੇ ਕੀ ਕੀ ਤੈਨਾਤ ਕੀਤਾ ਗਿਆ, ਥੋੜਾ ਜਾਣਕਾਰੀ ਦੇ ਦੂੰਗਾ ਕੀ ਕੀ ਲਗਾਇਆ ਗਿਆ?
ਪੀਸੀਆਰ ਦੀ ਗੱਡੀ ਆ, ਦੋ ਮੁਲਾਜ਼ਮ ਨੇ ਦਿਨ ਦੋ ਰਾਤ, ਬੁਲਟ ਪ੍ਰੂਫ ਮੋਰਚਾ ਲਗਾਇਆ ਗਿਆ, ਅਸੌਲਟ ਵੈਪਨਾਂ ਨਾਲ ਮੁਲਾਜ਼ਮ ਤੈਨਾਤ ਨੇ।
ਇਹ ਗੱਡੀ ਤੇ ਕੈਮਰੇ ਵੀ ਸਾਰੇ,
ਕੈਮਰੇ ਸਾਰੇ ਐਕਟਿਵ ਨੇ, ਚੱਲ ਰਹੇ ਜੀ। ਹਾਂਜੀ।
ਕੋਈ ਥ੍ਰੈਟ ਦੀ ਕੋਲ ਆ, ਕੋਈ ਜਾਣਕਾਰੀ ਕੁਛ?
ਕੋਈ ਥ੍ਰੈਟ ਦੀ ਕਾਲ ਬਾਰੇ ਨਹੀਂ, ਇਹ ਤਾਂ ਅਫਸਰ ਦੱਸ ਸਕਦੇ, ਸੀਨੀਅਰ ਅਫਸਰ ਸਾਡੇ, ਉਹਦੇ ਬਾਰੇ ਸਾਨੂੰ ਨਹੀਂ ਨੌਲੇਜ। ਮੇਰੇ ਤਾਂ ਹਿਸਾਬ ਨਾਲ ਬਈ ਫੈਸਟੀਵਲ ਸੀਜ਼ਨ ਕਰਕੇ ਸੁਰੱਖਿਆ ਵਧਾਈ ਗਈ ਸ਼ਹਿਰ ਦੀ।
ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਫੈਸਟੀਵਲ ਸੀਜ਼ਨ ਵੀ ਸ਼ੁਰੂ ਹੋ ਗਏ ਨੇ, ਕਿਉਂਕਿ ਗਣੇਸ਼ ਉਤਸਵ ਵੀ ਚੱਲ ਰਿਹਾ ਸ਼ਹਿਰ ਦੇ ਵਿੱਚ, ਉਸ ਤੋਂ ਬਾਅਦ ਨਵਰਾਤਰੇ ਸ਼ੁਰੂ ਹੋ ਜਾਣੇ ਆ, ਦੁਸਹਿਰਾ ਦਾ ਤਿਉਹਾਰ ਆਉਣਾ, ਦੀਵਾਲੀ ਦਾ ਤਿਉਹਾਰ ਆਉਣਾ ਵਾ, ਤਾਂ ਇਹ ਸੁਰੱਖਿਆ ਜਿਹੜੀ ਆ ਲਗਾਈ ਗਈ ਆ। ਇੱਕ ਵਾਰ ਫਿਰ ਜਾਣਕਾਰੀ ਦੇ ਦਿੰਦੇ ਆ ਕਿ ਜੋ ਸੂਤਰਾਂ ਤੋਂ ਜਾਣਕਾਰੀ ਆ, ਪ੍ਰਸ਼ਾਸਨ ਨੂੰ ਇੱਕ ਈਮੇਲ ਦੇ ਰਾਹੀਂ ਇੱਕ ਧਮਕੀ ਆਈ ਆ, ਜਿਸ ਤੋਂ ਬਾਅਦ ਸ਼ਹਿਰ ਦੇ ਜਿਹੜੇ ਸਰਕਾਰੀ ਦਫ਼ਤਰ ਨੇ, ਜਿਹੜੇ ਕਿ ਹਾਈਵੇ ਦੇ ਨਾਲ ਲੱਗਦੇ ਨੇ ਜਾਂ ਲਿੰਕ ਰੋਡ ਦੇ ਨਾਲ ਲੱਗਦੇ ਨੇ, ਉੱਥੇ ਉੱਥੇ ਇਹ ਸੁਰੱਖਿਆ ਵਧਾਈ ਗਈ ਆ। ਤਾਂ ਇਹ ਲਾਲ ਰੰਗ ਦੀ ਝੰਡੀ ਲਗਾਈ ਗਈ ਆ। ਉਧਰ ਤੁਸੀਂ ਦੇਖ ਸਕਦੇ ਹੋ ਬੁਲਟ ਪ੍ਰੂਫ ਬੰਕਰ ਨੇ, ਜਿਨ੍ਹਾਂ ਦੇ ਵਿੱਚ ਮੁਲਾਜ਼ਮ ਨੇ, ਉਹਨਾਂ ਕੋਲ ਵਿਸ਼ੇਸ਼ ਹਥਿਆਰ ਨੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਵਾ ਡਿਊਟੀਆਂ ਜਿਹੜੀਆਂ ਵਾ ਤੈਨਾਤ ਕੀਤੀਆਂ ਗਈਆਂ ਨੇ। ਇੱਕ ਵਿਸ਼ੇਸ਼ ਜਾਲੀ ਜਿਹੜੀ ਇੱਥੇ ਤਸਵੀਰ ਤੁਸੀਂ ਦੇਖ ਸਕਦੇ ਹੋ। ਦੂਸਰੀ ਤਰਫ ਥਾਣਾ ਹੈਗਾ ਵਾ, ਤਾਂ ਇੱਥੇ ਇਹ ਜਾਲੀਆਂ ਲਗਾਈਆਂ ਗਈਆਂ ਨੇ ਤਾਂ ਕਿ ਅਗਰ ਕੋਈ ਵੀ ਚੀਜ਼, ਕੋਈ ਵਿਅਕਤੀ, ਸ਼ਰਾਰਤੀ ਤੱਤਵ ਕੋਈ ਚੀਜ਼ ਇੱਥੇ ਸੁੱਟਣ ਦੀ ਕੋਸ਼ਿਸ਼ ਕਰੇਗਾ ਤਾਂ ਉਹ ਇਸ ਦੇ ਵਿੱਚ ਫਸ ਜਾਵੇਗੀ। ਅਕਸਰ ਦੇਖਿਆ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਥਾਣਿਆਂ ਦੇ ਉੱਤੇ ਹਮਲੇ ਹੋਏ ਨੇ, ਗ੍ਰੇਨੇਡ ਫੈਂਕੇ ਗਏ ਨੇ, ਤਾਂ ਉਸ ਦੇ ਮੱਦੇਨਜ਼ਰ ਪੁਲਿਸ ਨੇ ਆਪਣੀ ਸੇਫਟੀ ਨੂੰ ਵੀ ਧਿਆਨ ਦੇ ਰੱਖਦੇ ਹੋਏ ਇਹਨਾਂ ਜਿਹੜੇ ਥਾਣਿਆਂ ਦੇ ਬਾਹਰ ਜਾਲੀਆਂ ਲਗਾਈਆਂ ਗਈਆਂ ਨੇ। ludhiana ਦੇ ਵਿੱਚ ਸੁਰੱਖਿਆ ਜਿਹੜੀ ਅਚਾਨਕ ਵਧਾਈ ਗਈ ਆ, ਪੁਲਿਸ ਤੈਨਾਤ ਕੀਤੀ ਗਈ ਆ। ਤਾਂ ਇਹ ਅਕਸਰ ਅਸੀਂ ਦੇਖਦੇ ਹਾਂ ਕਿ ਇਸ ਤਰ੍ਹਾਂ ਦਾ ਮਾਹੌਲ ਨਹੀਂ ਦੇਖਣ ਨੂੰ ਮਿਲਿਆ, ਪਰ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਇੱਥੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨੇ। ਵਿਸ਼ੇਸ਼ ਗੱਡੀਆਂ ਜਿਹੜੀਆਂ ਨੇ, ਜਿਨ੍ਹਾਂ ਦੇ ਉੱਤੇ ਕੈਮਰੇ ਲੱਗੇ ਹੋਏ ਨੇ ਔਰ ਕੰਟਰੋਲ ਰੂਮ ਦੇ ਨਾਲ ਇਹਨਾਂ ਨੂੰ ਲਿੰਕ ਕੀਤਾ ਗਿਆ ਵਾ। ਅਗਰ ਕੋਈ ਸ਼ਰਾਰਤੀ ਵਿਅਕਤੀ ਇਸ ਕੈਮਰੇ ਦੇ ਵਿੱਚ ਵੀ ਕੈਦ ਹੁੰਦਾ ਤਾਂ ਪੁਲਿਸ ਨੂੰ ਹਦਾਇਤਾਂ ਜਿਹੜੀਆਂ ਵਾ ਜਾਰੀ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਇਹ ਵਿਸ਼ੇਸ਼ ਬੰਕਰ ਬਣਾ ਕੇ ਪੁਲਿਸ ਵੱਲੋਂ ਸਰਕਾਰੀ ਬਿਲਡਿੰਗਾਂ ਦੀ ਸੁਰੱਖਿਆ ਜਿਹੜੀ ਆ ਵਧਾ ਦਿੱਤੀ ਗਈ ਆ। ludhiana ਤੋਂ ਅਸੀਂ ਇਹ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕੀਤੀਆਂ ਨੇ, ਜਿੱਥੇ ਸੁਰੱਖਿਆ ਦਾ ਇੱਕ ਘੇਰਾ ਜਿਹੜਾ ਵਾ ਲਗਾਇਆ ਗਿਆ ਵਾ। ਇਹ ਵੀ ਦੱਸਿਆ ਜਾ ਰਿਹਾ ਕਿ ਸ਼ਹਿਰ ਦੇ ਵਿੱਚ ਜਿਹੜੇ ਐਂਟਰੀ ਪੁਆਇੰਟ ਨੇ, ਉੱਥੇ ਵੀ ਵਿਸ਼ੇਸ਼ ਤੌਰ ਤੇ ਨਾਕੇ ਲਗਾ ਦਿੱਤੇ ਗਏ ਨੇ। ਹਰ ਇੱਕ ਸ਼ੱਕੀ ਗੱਡੀ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਹਰ ਇੱਕ ਸ਼ੱਕੀ ਵਿਅਕਤੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹ ਕਿੱਥੋਂ ਆਇਆ ਵਾ। ਇਸ ਦੇ ਨਾਲ ਨਾਲ ਜਿੰਨੇ ਵੀ ਪਾਰਕਿੰਗ ਸਥਾਨ ਆ, ਜਿਹੜਾ ਕਿ ਜਿੱਥੇ ਪਾਰਕਿੰਗ ਲੱਗਦੀਆਂ ਨੇ ਗੱਡੀਆਂ, ਉੱਥੇ ਵੀ ਵਿਸ਼ੇਸ਼ ਚੈਕਿੰਗ ਚੱਲ ਰਹੀ ਆ। ਇਸ ਤੋਂ ਇਲਾਵਾ ਜਿਹੜੇ ਹੋਟਲਾਂ ਦੇ ਵਿੱਚ ਲੋਕ ਆ ਕੇ ਠਹਿਰਦੇ ਨੇ, ਹੋਟਲ ਵਾਲਿਆਂ ਨੂੰ ਇਹ ਵੀ ਕਿਹਾ ਗਿਆ ਕਿ ਉਹਨਾਂ ਦਾ ਰਿਕਾਰਡ ਜਿਹੜਾ ਵਾ ਪੂਰਾ ਰੱਖਿਆ ਜਾਵੇ ਕਿ ਕਿਹੜਾ ਵਿਅਕਤੀ ਜਿਹੜਾ ਵਾ ਕਿੱਥੋਂ ਆਇਆ ਵਾ, ਕੀ ਕਰਨ ਆਇਆ ਵਾ, ਉਸ ਦੀ ਜਾਣਕਾਰੀ ਜਿਹੜੀ ਆ ਹੋਟਲਾਂ ਦੇ ਵਿੱਚ ਉਹਨਾਂ ਦੇ ਰਜਿਸਟਰਾਂ ਦੇ ਵਿੱਚ ਇਹ ਐਂਟਰੀ ਜਿਹੜੀ ਆ ਲਿਖੀ ਜਾ ਸਕੇ। ਤਾਂ ਪੁਲਿਸ ਦੀ ਇਹ ਸੁਰੱਖਿਆ ਜਿਹੜੀ ਆ ਅਚਾਨਕ ਵਧੀ ਹੈਗੀ ਆ। ਕੁਝ ਅਚਾਨਕ ਜਿਹੜੀਆਂ ਵਾ ਇਹ ਗਤੀਵਿਧੀਆਂ ਜੋ ਦੇਖਣ ਨੂੰ ਮਿਲੀਆਂ ਨੇ। ਪੁਲਿਸ ਨੂੰ ਜੋ ਸੂਤਰ ਸਾਡੇ ਜਾਣਕਾਰੀ ਨੇ, ਇੱਕ ਪ੍ਰਸ਼ਾਸਨ ਨੂੰ ਈਮੇਲ ਆਈ ਹੈ, ਈਮੇਲ ਦੇ ਜ਼ਰੀਏ ਇਹ ਧਮਕੀ ਆਈ ਆ ਕਿ ਸਰਕਾਰੀ ਬਿਲਡਿੰਗ ਜਿਹੜੀ ਉਡਾਨ ਦੀ ਧਮਕੀ ਮਿਲੀ ਹੈ। ਉਸ ਤੋਂ ਬਾਅਦ ਇਹ ਸੁਰੱਖਿਆ ਜਿਹੜੀ ਆ ਵਧਾਈ ਗਈ ਆ। ਹਾਲਾਂਕਿ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਇਸ ਦੇ ਬਾਰੇ ਜਿਹੜੀ ਜਾਣਕਾਰੀ ਆ ਨਹੀਂ ਦੇ ਪਾ ਰਹੇ ਨੇ, ਪਰ ਉਹਨਾਂ ਦੇ ਜਿਹੜੇ ਸੂਤਰ ਨੇ ਉਹ ਜ਼ਰੂਰ ਦੱਸ ਰਹੇ ਨੇ ਕਿ ਪ੍ਰਸ਼ਾਸਨ ਨੂੰ ਇੱਕ ਈਮੇਲ ਦੇ ਜ਼ਰੀਏ ਧਮਕੀ ਆਈ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀ ਸੁਰੱਖਿਆ ਜਿਹੜੀ ਆ ਵਧਾਈ ਗਈ ਆ। ਦੇਰ ਰਾਤ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਐਕਸਕਲੂਸਿਵ ਤਸਵੀਰਾਂ jagbani ਤੁਸੀਂ ਦੇਖ ਰਹੇ ਹੋ ਕਿ ludhiana ਦੇ ਵਿੱਚ ਜਿੰਨੇ ਵੀ ਸਰਕਾਰੀ ਦਫ਼ਤਰ ਨੇ, ਜਿਹੜੇ ਹਾਈਵੇ ਤੇ ਪੈਂਦੇ ਨੇ ਜਾਂ ਮੇਨ ਰੋਡਾਂ ਦੇ ਨਾਲ ਅਟੈਚ ਨੇ, ਜਿੱਥੇ ਜਿੱਥੋਂ ਪੁਲ ਨਿਕਲਦੇ ਨੇ, ਉੱਥੇ ਉੱਥੇ ਇਹ ਸੁਰੱਖਿਆ ਜਿਹੜੀ ਆ ਵਧਾਈ ਗਈ ਆ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੇ ਵੀ ਕਰ ਰਹੇ ਹਾਂ, ਤਾਂ ਜੋ ਜਾਣਕਾਰੀ ਜੋ ਮਿਲੀ ਆ ਉਸ ਦੇ ਬਾਰੇ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਜਿਹੜੀ ਦਿੱਤੀ ਆ। ludhiana ਦੇ ਵਿੱਚ ਇਸ ਅਚਾਨਕ ਜਿਹੜੀ ਸੁਰੱਖਿਆ ਵਧਾਈ ਗਈ ਆ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.